ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਭੂਰਾ ਕੋਨਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ, ਜਿਨ੍ਹਾਂ ਨੂੰ ਕਹਿੰਦੀਆਂ ਟੌਪ ਦੀਆਂ ਨਗੀਨੇ ਦੋ ਝੋਟੀਆਂ ਜਿਹੜੀਆਂ ਚੰਗੀ ਕੁਆਲਿਟੀ ਮਿਲਕ ਤੇ ਚੱਲਣ ਵਾਲੀਆਂ ਲੈ ਕੇ ਆਏ ਆ। ਸਾਰੀ ਬੇਨਤੀ ਰਿਕੁਐਸਟ ਤੁਹਾਨੂੰ ਕਰਦੇ ਹਾਂ ਸਾਂਝੀ, ਤੇ ਬੇਨਤੀ ਕਰਦੇ ਹਾਂ ਕਿ ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ ਜਾਂ ਹੋਰ ਚੈਨਲ ਤੋਂ ਜਾਂ ਸਾਡੇ ਤੋਂ, ਨਰਕ ਪਰਖ ਜ਼ਰੂਰ ਕਰਿਆ ਕਰੋ। ਪੈਸੇ ਲਾਉਣੇ ਆ, ਫਰਜ਼ ਹੈ ਤੁਹਾਡਾ ਜੀ। ਆਓ ਲੈ ਕੇ ਆਪਣੇ ਵੀਰ ਤੋਂ ਡਿਟੇਲ ਦਈਏ, ਸਾਂਝੀ ਕਰੀਏ ਤੁਹਾਡੇ ਨਾਲ। ਬਾਈ ਗੁਰਲਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਚੜ੍ਹਦੀ ਕਲਾ?
ਚੜ੍ਹਦੀ ਕਲਾ।
ਹੋਰ ਸੁਣਾਓ ਮਹਾਰਾਜ।
ਵੀਰ ਜੀ ਚੜ੍ਹਦੀ ਕਲਾ। ਜਿਹੜੇ ਭੈਣ ਭਰਾ sandhu badarpuria channel ਨਾਲ ਜੁੜੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜਾਂ ਵੀਰ ਜੀ ਸਾਰਿਆਂ ਦਾ ਫਾਇਦਾ ਹੋਵੇ, ਸਾਰਿਆਂ ਤੋਂ ਵੱਧ ਤੋਂ ਵੱਧ ਵੀਡੀਓ ਪਹੁੰਚ ਸਕੇ ਤੇ ਸਾਰਿਆਂ ਵੀਰਾਂ ਭਰਾਵਾਂ ਦਾ ਮਾਣ ਤਾਣ ਹੋਵੇ।
ਹਾਂਜੀ। ਹਾਂ ਨਹੀਂ, ਹਾਂ ਵਧੀਆ ਇਹ ਕਾਰੋਬਾਰ ਚੱਲ ਰਿਹਾ ਭੈਣ ਭਰਾਵਾਂ ਦੇ ਤੁਹਾਡੇ ਸਹਿਯੋਗ ਦੇ ਨਾਲ। ਵੀਡੀਓ ਸਾਰੇ ਭੈਣ ਭਰਾ ਵੇਖਦੇ ਆ, ਕਿਸੇ ਨੂੰ ਵੀ ਕੋਈ ਲਾਮੇ ਵਾਲੀ ਚੀਜ਼ ਨਹੀਂ ਲੈ ਕੇ ਦੇਈਦੀ। ਜਿਹੜੀ ਸਾਡੀ ਚੈਨਲ ਤੇ ਵੀਡੀਓ ਤੋਂ ਕੋਈ ਪਸ਼ੂ ਖਰੀਦਦਾ, ਉਹਨੂੰ ਇਹ ਬੇਨਤੀ ਕਰੀ ਗਈ ਆਪਣੀ ਨਰਖ ਪਰਖ ਕਰਿਆ ਕਰੋ। ਠੀਕ ਹੈ ਜੀ।
ਠੀਕ ਹੈ ਵੀਰ ਜੀ, ਠੀਕ।
ਤੇ ਵੈਸੇ ਵੀ ਅਸੀਂ ਮਾੜੇ ਬੰਦੇ ਦੀ ਕਿਸੇ ਦੀ ਛੇਤੀ ਵੀਡੀਓ ਨਹੀਂ ਬਣਾਉਂਦੇ ਆਪਣੇ ਇਲਾਕੇ 'ਚ।
ਹਾਂਜੀ।
ਤੇ ਜੇ ਕੋਈ ਕਿਸੇ ਨਾਲ ਉਨੀ ਇੱਕੀ ਹੁੰਦੀ ਆ ਤੇ ਉਹਨੂੰ ਆਪਦਾ ਨਿਪਟਾਰਾ ਕਰੇ, ਕੋਈ ਜੋ ਵੀ ਗੱਲਬਾਤ ਆ, ਉਹਨਾਂ ਦਾ ਫਰਜ਼ ਬਣਦਾ ਅਗਲੇ ਦਾ, ਜੇ ਕੋਈ ਫਾਲਟ ਹੈ ਤਾਂ ਦੱਸਣਾ ਚਾਹੀਦਾ ਨਾ।
ਠੀਕ, ਹਾਂਜੀ ਹਾਂਜੀ
ਤੇ ਇਹ ਬੇਨਤੀਆਂ ਕਰਦੇ ਆ ਕਿ ਆਪਣਾ ਤਾਂਹੀਏ ਨਰਖ ਪਰਖ ਕਰਿਆ ਕਰੋ। ਬਾਕੀ ਤੁਹਾਡੇ ਪਸ਼ੂ ਅੱਜ ਵਧਾਈ ਦੇ ਪਾਤਰ ਦੋਵੇਂ ਰਧਾਰੂ ਹੈ, ਨਗੀਨੇ ਕੱਢ ਮਾਰੇ ਜੇ।
ਹਾਂਜੀ ਹਾਂਜੀ ਹਾਂਜੀ
ਹਾਂ, ਐਤਕੀ ਜੇ ਕਹਿ ਦਿੰਦੇ ਨਾ ਵਧਾਈ ਦੇ ਪਾਤਰ, ਆਪਾਂ ਤਾਰੀਫ ਇਹਨਾਂ ਦੀ ਕੀ ਕਰਨੀ, ਆਪਣੇ ਸਰੋਤੇ ਜੋ ਵੀ ਇਸ ਚੈਨਲ ਨਾਲ ਜੁੜੇ ਨੇ ਉਹ ਮੂੰਹੋਂ ਦੱਸਣਗੇ ਕਿ ਝੋਟੀਆਂ ਵਾਕਿਆ ਲਿਆਂਦੀਆਂ, ਤੇ ਨਹੀਂ ਤੇ ਕਹਿਣ ਨੂੰ ਤੇ ਕਹਿ ਦਈਦਾ।
ਹਾਂਜੀ ਹਾਂਜੀ।
ਤੇ ਬਾਈ ਜੀ ਐਡਰੈਸ ਨੋਟ ਕਰਾਈਏ ਭੈਣ ਭਰਾਵਾਂ ਨੂੰ।
ਨਾਮ ਗੁਰਲਾਲ ਸਿੰਘ, ਪਿੰਡ ਭੂਰਾ ਕੋਨਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਹਾਂ, ਤਰਨਤਾਰਨ ਸਾਹਿਬ। ਤੇ ਮੋਬਾਈਲ ਨੰਬਰ।
9914379004।
ਠੀਕ ਆ। ਤੇ ਇਹ ਸਾਂਝੀ ਕਰੀਏ ਕਿ ਜਿਹੜੀ ਸਾਹਮਣੇ ਸਕਰੀਨ ਉੱਪਰ ਆ ਨੀਲੀ ਨੀਲੀ ਕਹਿ ਰਹੀ ਆ ਨਾ ਮੈਂ, ਇਹ ਕਿੰਨਵਾਂ ਸੂਆ ਤੇ ਕਿੰਨਾ ਕੁ ਦੁੱਧ ਭਰੂਗੀ?
ਇਹ ਵੀਰ ਜੀ ਦੂਜਾ ਸੂਆ ਝੋਟੀ ਆ।
ਅੱਛਾ,
ਪਹਿਲੇ ਸੂਏ ਨੇ 12 ਲੀਟਰ ਦੁੱਧ ਚਵਾਇਆ ਹੋਇਆ।
ਚੁਆਇਆ ਆ ਤੇ ਐਤਕੀ ਦੂਜਾ ਸੂਣਾ।
ਹਾਂਜੀ। ਐਤਕੀ ਆਸ ਵੱਧ ਕਰਦੇ ਆ ਤੋਂ।
ਠੀਕ ਹੈ ਕਿ 12 ਤੋਂ ਪਲੱਸ 13 ਵੀ ਕਰ ਸਕਦੀ, 14 ਵੀ ਕਰ ਸਕਦੀ ਹੈ।
ਹਾਂਜੀ ਹਾਂਜੀ।
ਤੇ ਪਿਓਰ ਨੀਲੀ ਖੁੱਲ ਗਈ। ਇਹ ਭਲਾ ਆਪਣੀ ਇੱਥੋਂ ਦੀ ਨਹੀਂ ਆ ਤੇ
ਵੀਰ ਜੀ ਦੋਵੇਂ ਝੋਟੀਆਂ ਪਿੰਡੋਂ ਖਰੀਦੀਆਂ ਹੋਈਆਂ।
ਭੂਰਿਆਂ ਦੀਆਂ ਹੀ ਆ ਹਨਾ।
ਹਾਂਜੀ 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 ਬਹੁਤ।
ਆਸਲ ਭੂਰੇ ਜਿਵੇਂ ਕਹਿ ਦਿੰਦੇ ਪਿੰਡ ਜਦੋਂ ਭੂਰੇ, ਆਪਾਂ ਭੂਰਿਆਂ ਦੀਆਂ ਆਪਣੇ ਨਗਰ ਦੀਆਂ ਹੀ ਆ। ਬਾਕੀ ਕੱਦ ਬੜਾ ਵੱਡਾ ਹਨਾ, ਕੱਦ ਤੇ ਪੂਰਾ ਤੁਹਾਡੇ ਜਿੱਡਾ ਹੀ ਜਵਾਨ ਆ।
ਹਾਂਜੀ ਹਾਂਜੀ।
ਜਿਹੜਾ ਵੀਰ ਆ ਗਿਆ ਉਹ ਖਾਲੀ ਨਹੀਂ ਜਾਂਦਾ, ਉਹ ਕਹੂਗਾ ਕਿ ਅੱਜ ਮੈਂ ਭਾਈ ਗੁਰਲਾਲ ਦੇ ਘਰੋਂ ਇਹ ਝੋਟੀਆਂ ਲੈ ਕੇ ਜਾਣੀਆਂ, ਹਨਾ? ਨਹੀਂ ਠੀਕ ਆ, ਪੂਰੀ ਮਿਹਨਤ ਲਾਈ ਕਿਸੇ ਨੇ, ਹੈ।
ਹਾਂਜੀ।
ਲਓ ਜੀ, ਨੀਲੀ ਦੇ ਤੇ ਬਿੱਲੀ ਮਣਕੀਆਂ ਅੱਖਾਂ ਦੋਵੇਂ ਹੈ। ਬਾਕੀ ਥਣ ਬੜਾ ਸੋਹਣਾ ਬਾਈ ਗੁਰਲਾਲ, ਡੱਕ ਲਾ ਮਾੜਾ ਜਿਹਾ, ਫੋਸ ਕਰ ਲੈਂਦੇ ਹਨਾ। ਚਲੋ ਜੀ, ਤੇ ਬਾਕੀ ਥਣ ਥੁਣ ਦੀ ਬੜੀ ਕੁਆਲਿਟੀ, ਗੁਲਾਬੀ ਗੁਲਾਬੀ ਹਨਾ, ਥਣ ਬੜਾ ਸੋਹਣਾ ਲੱਗਾ। ਬਾਕੀ ਜੇ ਪਿੱਠ ਪੁੜੇ ਦਾ ਹਿਸਾਬ ਲਾਈਏ ਤੇ ਬੜਾ ਸ਼ਾਨਦਾਰ ਆ, ਕੋਈ ਛੋਟਾ ਮੋਟਾ ਨਹੀਂ ਆ। ਥਣ ਵੀ ਕੱਲਾ ਕੱਲਾ ਨੋਕ ਵਾਲਾ ਥਣ ਲੱਗਾ। ਲਓ ਜੀ, ਤੇ ਮਗਰਲੀ ਸਾਈਡ ਤੋਂ ਵੀ ਢਿੱਲ ਢੁੱਲ ਜਿਹੜੀ ਬਣਤਰ ਆ ਬੜੀ ਖੂਬਸੂਰਤ ਆ। ਠੀਕ ਆ ਜੀ। ਲਓ ਜੀ, ਦਿਨ ਇੱਕ ਦੋ ਦਿਨ ਖਲਾ ਜੂ।
ਵੀਰ ਜੀ, ਇੱਕ ਦੋ ਦਿਨ ਹੀ ਬਿਲਕੁਲ ਤਿਆਰ ਆ ਜੀ।
ਤਿਆਰ ਹਨਾ, ਦੁੱਧ ਚਵਾ ਜੂਗੀ।
ਹਾਂਜੀ। ਹਾਂਜੀ।
ਬਾਕੀ ਕੱਦ ਵਜਨ ਲਾਗੇ ਵੇਖੋ ਤੁਸੀਂ ਕਿੱਡਾ ਗਜਬ ਦਾ ਹਨਾ, ਕੱਦ ਤੁਹਾਡੇ ਜਿੱਡਾ ਹੀ ਆ ਇਹਦੇ।
ਹਾਂਜੀ, ਬਹੁਤ ਵੱਡਾ ਜੀ। ਹਾਂਜੀ ਹਾਂਜੀ।
ਪਰ ਜੇ ਕਿ ਕੀਮਤ ਜਦੋਂ ਮੰਗੀ ਤੇ ਕਿਸੇ ਭੈਣ ਭਰਾ ਨੇ ਆਖਣਾ ਕਿ ਗੁਰਲਾਲ ਸਿੰਘ ਇੰਨਾ ਮੁੱਲ ਮੰਗੀ ਜਾਂਦਾ, ਤੇ ਇਹ ਸਮਝੇ ਕਿ ਜਦੋਂ ਚੀਜ਼ ਲੈਣ ਡਿਆ ਤੇ ਫਿਰ ਪੈਸੇ ਤਾਂ ਲੱਗਣੇ ਹੀ ਆ।
ਹਾਂਜੀ। ਹਾਂਜੀ ਹਾਂਜੀ।
ਚੀਜ਼ ਕਿਹੜਾ ਬੱਕਰੀ ਲੈਣ ਡਿਆ, ਮੱਝ ਲੈਣ ਡਿਆ ਵੱਡੀ ਹਨਾ।
ਹਾਂਜੀ ਹਾਂਜੀ।
ਤੇ ਫਿਰ ਬਾਈ ਜੀ ਇਹਦਾ ਕੀਮਤ ਕਿੰਨੀ ਕਰ ਦਈਏ?
ਇਹਦਾ ਵੀਰ ਜੀ 1,20,000 ਰੁਪਇਆ ਡਿਮਾਂਡ ਕਰਦੇ ਆਪਾਂ।
ਠੀਕ ਆ, ਤੇ ਕਿੰਨੇ ਦੀ ਦੇ ਦਈਏ?
ਹਾਂਜੀ। ਵੀਰ ਜੀ, ਇੱਕ 15 ਦੀ ਆਪਾਂ ਦੇ ਦਾਂਗੇ।
ਪੰਜ ਕੁ ਦਾ ਹੋਰ ਕਰ ਦਈਏ ਨਾ ਮਾਣ, ਸੌਖਾ ਆ ਜੂ ਅਗਲੇ ਨੂੰ, ਦੂਰੋਂ ਨੇੜੇ ਆਉਣਾ।
ਧੱਕਾ ਹੈ ਨਾ। ਦੇ ਦਾਂਗੇ ਵੀਰ ਜੀ, ਇੱਕ 10 ਦੀ ਲਾਸਟ, ਹਾਂ ਨਾ ਹੀ ਆ, ਜੈਸ ਨੋ ਜੀ।
ਠੀਕ ਆ। ਲਓ ਭਾਈ ਸੱਜਣੋ, 1,10,000 ਦੀ ਵੀਰ ਕਹਿੰਦਾ ਥਾਪੀ ਮਾਰ ਕੇ ਹੋ ਗਈ, ਜਿਹੜਾ ਲੈ ਜੂ ਯਾਦ ਕਰੂਗਾ, ਕਿਉਂਕਿ ਇਹ ਨਗੀਨਾ ਦੁਬਾਰਾ ਦੁਬਾਰਾ ਨਹੀਂ ਇਹੋ ਜਿਹੇ ਮਿਲਦੇ।
ਹਾਂਜੀ।
ਨਗੀਨਾ ਚੰਗਾ ਵੇਨੇ ਕਹਿੰਦੇ ਘਰ ਦਾ ਸ਼ਿੰਗਾਰ ਬਣਦੀਆਂ ਕਰਮਾਂ ਵਾਲੀਆਂ। ਤੇ ਦੂਜੇ ਨੰਬਰ ਤੇ ਆ ਗਈ ਮੋਹਰਾ ਨਸਲ ਦੀ। ਇਹ ਬਾਈ ਗੁਰਲਾਲ ਸਿੰਘ ਕਿੰਨਾ ਕੁ ਸਮਾਂ ਰਹਿ ਗਿਆ ਸੂਣ 'ਚ? ਤੇ 10 ਦਿਨ ਜੀ।
ਇਹਦੇ ਵੀਰ ਜੀ 10 ਦਿਨ ਰਹਿ ਗਏ ਸੂਣ ਚ।
ਇਹ ਉਹਨੂੰ ਹੀ ਆਂਦੀ ਪਰਾਂ ਹਟ ਜਾ ਮੈਂ ਤੈਨੂੰ ਚੰਗੀ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਲਓ ਜੀ, ਇਹ ਵੀ ਚੰਗੀ ਝੋਟੀ, ਦੂਜਾ ਸੂਆ ਮੋਹਰਾ ਨਸਲ ਦੀ। ਤੇ ਝੋਟੀਆਂ ਲਾਇਓ, ਮੋੜ ਲਿਓ। ਲਓ ਜੀ, ਬਾਕੀ ਅੱਜ ਕੱਲ੍ਹ ਜ਼ਿਆਦਾ ਤੇ ਸੰਗਲ ਸੁੰਗਲ ਹੀ ਪਾਉਂਦੇ ਨੇ ਤੇ ਮੋਹਰੀਆਂ ਘੱਟ ਪਾਉਂਦੇ ਆ। ਮੋਹਰੀ ਤੋਂ ਥੋੜ੍ਹਾ ਜਿਹਾ ਡੰਗਰ ਜਿਹੜਾ ਧਲਿਆਰੇ ਤੋਂ ਔਲ ਮਨਾਉਂਦਾ। ਬਾਕੀ ਤੋਰਾ ਤਾਰਾ ਤੇ ਇਹਦਾ ਵੀ ਸੱਜਣੋਂ ਬੜਾ ਚੰਗਾ ਜੀ। ਠੀਕ ਹੈ ਜੀ। ਰਿੰਗੀ ਸਿੰਗੀ ਤੇ ਸੂਆ ਜਿਹੜਾ ਦੂਜਾ।
ਬਾਕੀ ਵੀਰ ਜੀ, ਇਹ ਰੱਸੀ ਤੋਂ ਘਬਰਾਉਂਦੀ ਆ, ਬਾਕੀ ਇਹਨੂੰ ਕੋਈ ਚੱਕਰ ਨਹੀਂ, ਬਿਲਕੁਲ ਐ ਠੰਡੀ ਧੀਰੀ ਝੋਟੀ, ਕੋਈ ਗੱਲ ਨਹੀਂ ਗੀ।
ਠੀਕ ਆ।
ਹਾਂਜੀ।
ਦੁੱਧ ਕਿੰਨਾ ਚਵਾ ਜੂਗੀ?
ਵੀਰ ਜੀ ਨੇ ਪਹਿਲੇ ਸੂਏ 12 ਕਿਲੋ ਦੁੱਧ ਚਵਾਇਆ ਆ।
ਇਹਨੇ ਵੀ 12 ਹੀ ਚਵਾਇਆ, ਤੇ ਇਹ ਵੀ ਫਿਰ 13 ਕਿਲੋ ਦੀ ਪਲੱਸ ਉਮੀਦ ਕਰਦੇ ਆ।
ਹਾਂਜੀ। ਹਾਂਜੀ ਹਾਂਜੀ, ਬਹੁਤ ਚੰਗੀ ਮੈਂਹ ਆ ਜੀ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ ਕੀ ਰਹਿ ਗਿਆ?
ਇਹਦਾ ਵੀਰ ਜੀ 1,05,000 ਰੁਪਈਆ।
5000।
ਹਾਂਜੀ।
ਤੇ ਕਿੰਨੇ ਦੀ ਫਿਕਸ ਦੇ ਦਈਏ?
ਪੂਰੇ ਲੱਖ ਦੀ ਦੇ ਦਈਏ ਵੀਰ ਜੀ।
ਹੋਰ ਕਰ ਦਈਏ ਕੋਈ 2000?
ਕਰ ਦਾਂਗੇ ਵੀਰ ਜੀ।
ਤੇ ਤਿੰਨ ਕਰੀਏ?
ਨਹੀਂ, ਦੋ ਠੀਕ ਕਰ ਦਾਂਗੇ।
ਠੀਕ ਆ। ਲਓ ਭਈ ਸੱਜਣੋ, 98,000 ਦੀ ਕਹਿੰਦੇ ਕਿ ਦੇ ਦਾਂਗੇ ਮੱਝ ਝੋਟੀ ਜਿਹੜੀ ਆ। ਤੇ ਦੂਜਾ ਸੂਆ ਜਿਹੜਾ ਆ ਗਾਂ ਸੂਣਾ, ਦਿਨ 10 ਦਿਨ ਦੀ ਅਜੇ ਸੱਜਣੋ ਕੱਚੀ ਆ, ਕਿਉਂਕਿ ਪਿੱਠ ਪੁੜਾ ਵੀ ਹਿਸਾਬ ਲਾ ਲਿਓ, ਅਜੇ ਕੋਈ ਫਿਸਿਆ ਨਹੀਂ ਆ। ਮੈਂ ਦੋਵੇਂ ਚੰਗੀਆਂ ਝੋਟੀਆਂ ਟੌਪ ਦੇ ਨਗੀਨੇ ਆ। ਪਿੰਡ ਭੂਰਾ ਕੋਨਾ ਪਹੁੰਚ ਕੇ ਲੁੱਟ ਲਓ, ਮੇਲਾ ਤੁਹਾਡੇ ਲੁੱਟਣ ਵਾਲਾ ਜੀ। ਤੇ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।